ਇੱਕ ਤਾਂ ਤੁਹਾਡਾ body weight ਘਟੇਗਾ ਤੇ ਉਸ ਤੋਂ ਬਾਅਦ ਤੁਸੀਂ
ਕੁੱਟ ਖਾਧੀ ਮੈਂ, ਚੰਗੀ ਕੁੱਟ ਖਾਧੀ, ਸਵਾਦ ਆ ਗਿਆ ਕੁੱਟ ਖਾ ਕੇ ਵੀ। ਮੁੱਕਾ ਮਾਰਨ ਨੂੰ ਦਿਲ ਹੀ ਨਹੀਂ ਕਰਦਾ, ਬਹੁਤ ਜ਼ਿਆਦਾ।
ਇਹ ਸਪੈਸ਼ਲ weight lose ਤੇ ਐਨਰਜੀ ਵਾਲਾ ਸੈਲਡ ਆ।
ਇੰਨੇ ਦੰਦ ਤਾਂ ਦੇਖ ਲੈ ਕਿੰਨੇ ਸੋਹਣੇ ਦੰਦ ਆ, ਅਮਰੀਕਾ ਤੋਂ ਮੰਗਾਏ ਆ। ਇਹਨੇ ਬੜਾ ਕੁੱਟਿਆ ਮੈਨੂੰ, ਇੱਥੇ ਮਾਰੇ ਮੇਰੇ ਜਬਾੜੇ ਦਾ, ਦੇਖ ਮੇਰੇ ਬੁੱਲ ਵੀ ਪਾੜਦਾ, ਬਹੁਤ ਤਗੜੀ।
150 ਗ੍ਰਾਮ ਆਪਾਂ ਪਨੀਰ ਲਿਆ ਵਾ ਤੇ ਨਾਲ ਇੱਕ ਕੌਲੀ ਆਪਾਂ ਦਾਲ ਦੀ ਲਈ ਹੈ ਜੀ। ਇਹ ਜਿਹੜੀ ਦਾਲ ਆ ਇਹ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ ਨਾ, weight ਘਟਾ ਰਹੇ ਹੋ, ਤਾਂ ਸਟਰੈਂਥ training ਜ਼ਰੂਰ ਕਰਿਆ ਕਰੋ। ਸਟਰੈਂਥ training ਕਰਨੀ ਬਹੁਤ ਜ਼ਰੂਰੀ ਆ। ਸੋ ਹਾਂਜੀ ਦੋਸਤੋ, ਗੁੱਡ ਮਾਰਨਿੰਗ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr. SAROAY Vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 30ਵਾਂ ਦਿਨ ਤੇ ਟਾਈਮ 5:50 ਹੋ ਗਿਆ ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਆਪਾਂ ਰੈਡੀ ਹੋ ਗਏ ਹਾਂ ਤੇ ਬੈਗ ਵਗੈਰਾ ਆਪਾਂ ਤਿਆਰ ਕਰ ਲਿਆ। ਤੇ ਅੱਜ ਆਪਾਂ ਦੇਖਦੇ ਹਾਂ ਗਰਾਊਂਡ ਦੇ ਵਿੱਚ ਜਾ ਕੇ, ਅੱਜ ਮੰਗਲਵਾਰ ਹੈਗਾ ਵਾ, ਗਰਾਊਂਡ ਦੇ ਵਿੱਚ ਜਾ ਕੇ ਨਾ ਆਪਾਂ ਅੱਜ ਸਟਰੈਂਥ training ਵਗੈਰਾ ਕਰਾਂਗੇ, ਮਿਕਸ ਸਪੀਡ ਨਾਲ, weight ਘੱਟ ਪਾ ਕੇ ਤੇ ਥੋੜ੍ਹੀ ਜਿਹੀ ਸਪੀਡ ਨਾਲ ਕਰਾਂਗੇ ਸਟਰੈਂਥ training. ਤੇ ਕਿਉਂਕਿ ਬਾਰਿਸ਼ ਵੀ ਅਜੇ ਪਈ ਜਾਂਦੀ ਹੈ ਬਾਹਰ, ਕੱਲ੍ਹ ਦੀ ਮੀਂਹ ਪਈ ਜਾਂਦਾ ਵਾ, ਤੇ ਅੰਦਰ ਆਪਾਂ ਫਿਰ ਜਿੰਮ ਦੇ ਵਿੱਚ ਅੱਜ workout ਕਰਾਂਗੇ। ਸੋ ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਉਹ ਦੱਸਦਾ ਰਹਾਂਗਾ ਜੀ। ਸੋ ਦੇਖੋ, ਅਗਰ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ ਨਾ, ਆਪਣੇ muscle ਨੂੰ ਤਗੜਾ ਕਰਨਾ ਚਾਹੁੰਦੇ ਹੋ, weight ਘਟਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਸਟਰੈਂਥ training ਕਰਨੀ ਬਹੁਤ ਜ਼ਰੂਰੀ ਆ। ਤੁਹਾਨੂੰ ਹਫ਼ਤੇ ਦੇ ਵਿੱਚ ਘੱਟੋ ਘੱਟ 3 ਜਾਂ 4 ਦਿਨ, 3 ਜਾਂ 4 ਦਿਨ ਤੁਹਾਨੂੰ weight training ਕਰਨੀ ਪੈਣੀ ਹੀ ਪੈਣੀ ਆ, ਯਾਨੀ ਕਿ ਸਟਰੈਂਥ training ਤੁਹਾਨੂੰ ਕਰਨੀ ਪਏਗੀ। ਜੇ ਤੁਸੀਂ ਸਟਰੈਂਥ training ਕਰੋਗੇ ਨਾ, ਉਹਦੇ ਨਾਲ ਕੀ ਇੱਕ ਤਾਂ ਤੁਹਾਡਾ body weight ਘਟੇਗਾ ਤੇ ਉਸ ਤੋਂ ਬਾਅਦ ਤੁਸੀਂ ਮਤਲਬ ਵੀ ਤੁਹਾਡਾ ਜਿਹੜਾ muscle ਆ ਉਹ ਵੀ ਵਧੀਆ ਗਰੋ ਕਰੇਗਾ ਤੇ ਤੁਹਾਡੇ ਅੰਦਰ ਸਟਰੈਂਥ ਆ ਜਾਏਗੀ। ਸੋ ਇਸ ਕਰਕੇ ਸਟਰੈਂਥ training ਕਰਨੀ ਬਹੁਤ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜਿੰਨਾ ਕਾਰਡੀਓ ਕਰਨਾ ਜ਼ਰੂਰੀ ਆ, ਉਹਦੇ ਨਾਲੋਂ ਦੁੱਗਣਾ ਸਟਰੈਂਥ training ਕਰਨੀ ਜ਼ਰੂਰੀ ਆ। ਸੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਗਰਾਊਂਡ ਦੇ ਵਿੱਚ ਤੇ ਬਾਕੀ ਜੋ ਵੀ ਅਗਲੀ ਅਪਡੇਟ ਹੋਏਗੀ ਤਾਂ ਮੈਂ ਤੁਹਾਨੂੰ ਦੱਸਦਾ ਰਹਾਂਗਾ।
ਸੋ ਹਾਂਜੀ ਦੋਸਤੋ, ਜਿਹੜਾ ਆਪਣਾ ਅੱਜ ਦਾ ਸਵੇਰ ਦਾ workout ਆ ਉਹ ਆਪਣਾ ਖਤਮ ਹੋ ਗਿਆ ਤੇ ਆਪਾਂ ਹੁਣੇ workout ਖਤਮ ਕਰਕੇ ਹਟੇ ਆ। ਪਹਿਲਾਂ ਸਵੇਰੇ ਆਪਾਂ ਗਰਾਊਂਡ ਦੇ ਵਿੱਚ ਆ ਕੇ ਨਾ, ਪਹਿਲਾਂ ਮੈਂ 15 ਕੁ ਮਿੰਟ ਮੈਂ ਵਾਰਮ ਅਪ ਕੀਤਾ ਮੈਂ ਕ੍ਰੋਸਫਿਟ ਦੇ ਉੱਤੇ, ਤੇ ਫਿਰ ਉਸ ਤੋਂ ਬਾਅਦ ਵਾਰਮ ਅਪ ਕਰਨ ਤੋਂ ਬਾਅਦ ਨਾ ਮੈਂ ਨਾ ਅੱਜ ਸਟਰੈਂਥ training ਕੀਤੀ ਹੈ ਸਪੀਡ ਨਾਲ ਫੁੱਲ body ਦੀ। ਪਹਿਲਾਂ ਲੈਗ ਲਗਾਈਆਂ ਤੇ ਫਿਰ ਉਸ ਤੋਂ ਬਾਅਦ ਅਪਰ body ਲਗਾਈਆਂ। ਪਹਿਲਾਂ ਲੋਅਰ ਦਾ workout ਕੀਤਾ, ਫਿਰ ਉਸ ਤੋਂ ਬਾਅਦ ਅਪਰ body ਦਾ ਕੀਤਾ। ਫਿਰ ਜਦੋਂ ਸਾਰਾ workout ਹੋ ਗਿਆ ਸਟਰੈਂਥ ਦਾ, ਫਿਰ ਮੈਂ ਉਸ ਤੋਂ ਬਾਅਦ 20 ਮਿੰਟ ਮੈਂ ਕਾਰਡੀਓ ਵੀ ਲਾਈ ਆ ਉਹਦੇ 'ਤੇ, ਆਪਣੀ ਕ੍ਰੋਸਫਿਟ ਦੇ ਉੱਤੇ। ਕ੍ਰੋਸਫਿਟ ਦੇ ਉੱਤੇ ਆਪਸ਼ਨ ਹੁੰਦੀ ਆ ਵੀ ਤੁਸੀਂ 20 ਮਿੰਟ ਕਾਰਡੀਓ ਕਰ ਸਕਦੇ ਹੋ, ਉਹ ਆਟੋਮੈਟਿਕ ਹੀ ਅਪ ਡਾਊਨ ਹੁੰਦਾ ਰਹਿੰਦਾ ਵਾ ਉਹਦਾ ਜਿਹੜਾ ਸਾਡੇ ਸਾਈਕਲ ਜਿਹਾ ਚੱਲਦਾ ਵਾ। ਸੋ ਉਹ ਬਹੁਤ ਵਧੀਆ ਲੱਗ ਜਾਂਦਾ ਵਾ। ਸੋ ਬਹੁਤ ਵਧੀਆ ਜ਼ੋਰ ਲੱਗ ਗਿਆ ਆਪਣਾ।
ਸੋ ਆਪਾਂ ਜਿਹੜਾ workout ਆਪਣਾ ਇੱਥੇ ਹੀ ਖਤਮ ਕਰਦੇ ਹਾਂ ਤੇ ਹੁਣ ਚੱਲਦੇ ਆਪਾਂ ਘਰੇ। ਘਰ ਜਾ ਕੇ ਨਹਾ ਧੋ ਕੇ ਬ੍ਰੇਕਫਾਸਟ ਦੇ ਵਿੱਚ ਦੇਖਦੇ ਆਪਾਂ ਬਲੈਕ ਕੌਫੀ ਜਾਂ ਗ੍ਰੀਨ ਕੌਫੀ, ਦੋਵਾਂ ਚੋਂ ਇੱਕ ਲਵਾਂਗੇ ਤੇ ਨਾਲ ਦੇਖਦੇ ਹਾਂ ਕੁਛ ਵੀ ਕੀ ਖਾਣਾ ਵਾ, ਹਨਾ। ਵੈਸੇ ਤਾਂ ਮੇਰਾ ਕੁਛ ਇੱਛਾ ਤਾਂ ਹੈ ਨਹੀਂ ਖਾਣ ਨੂੰ, ਦਿਲ ਵੀ ਨਹੀਂ ਕਰਦਾ ਪਿਆ, ਇਕੱਲਾ ਬਲੈਕ ਕੌਫੀ ਜਾਂ ਗ੍ਰੀਨ ਕੌਫੀ ਪੀਣ ਨੂੰ ਜੀਅ ਕਰਦਾ। ਬਸ ਉਹ ਪੀ ਕੇ ਫਿਰ ਉਹ ਤੋਂ ਬਾਅਦ ਕਰਾਂਗੇ ਘੰਟਾ 2 ਘੰਟੇ ਰੈਸਟ ਤੇ ਬਾਕੀ ਆਪਣੇ ਜੋ ਛੋਟੇ ਮੋਟੇ ਕੰਮ ਆ ਆਪਾਂ ਉਹ ਕਰਾਂਗੇ। ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ ਨਾ, weight ਘਟਾ ਰਹੇ ਹੋ, ਤਾਂ ਸਟਰੈਂਥ training ਜ਼ਰੂਰ ਕਰਿਆ ਕਰੋ। ਸਟਰੈਂਥ training ਕਰਨੀ ਬਹੁਤ ਜ਼ਰੂਰੀ ਆ। ਸੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਘਰੇ, ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਨੂੰ ਇਹ ਦਿੰਦਾ ਰਹਾਂਗਾ।
ਸੋ ਹਾਂਜੀ ਦੋਸਤੋ, ਆਪਣੀ ਜਿਹੜੀ ਫਸਟ ਮੀਲ ਆ ਜੀ ਉਹਦਾ ਟਾਈਮ ਹੋ ਗਿਆ ਤੇ ਦੁਪਹਿਰ ਦੇ ਵੱਜ ਗਏ ਆ, 12:30 ਹੋ ਗਏ ਆ। ਤੇ ਆਪਾਂ ਗਰਾਊਂਡ ਦੇ ਵਿੱਚੋਂ workout ਖਤਮ ਕਰਕੇ ਸਵੇਰੇ ਤੇ ਆਪਾਂ ਨਾ ਇੱਕ ਕੱਪ ਆਪਾਂ ਚਾਹ ਦਾ ਪੀਤਾ ਸੀਗਾ ਤੇ ਉਹ ਵਿਦਆਊਟ ਸ਼ੂਗਰ, ਆਪਾਂ ਉਹਦੇ ਵਿੱਚ ਮਿੱਠਾ ਨਹੀਂ ਸੀ ਪਾਇਆ ਸੀਗਾ ਤੇ ਇੱਕ ਕੱਪ ਚਾਹ ਦਾ ਪੀਤਾ ਸੀਗਾ ਤੇ ਬਾਅਦ ਚੋਂ ਆਪਾਂ ਪਾਣੀ ਵਗੈਰਾ ਪੀਂਦੇ ਰਹੇ ਆ। ਤੇ ਉਸ ਤੋਂ ਬਾਅਦ ਹੁਣ ਆਪਣੀ ਜਿਹੜੀ ਫਸਟ ਮੀਲ, ਆਪਣੀ ਫਸਟ ਮੀਲ ਦਾ ਟਾਈਮ ਹੋ ਗਿਆ। ਤਾਂ ਫਸਟ ਮੀਲ ਦੇ ਵਿੱਚ ਨਾ ਆਪਾਂ ਅੱਜ ਕੋਈ ਨਵੀਂ ਚੀਜ਼ ਐਡ ਕੀਤੀ ਆ, ਇਹ ਬਣਾਇਆ ਜੀ ਆਪਾਂ ਸੈਲਡ। ਇਹ ਸਪੈਸ਼ਲ weight lose ਤੇ ਐਨਰਜੀ ਵਾਲਾ ਸੈਲਡ ਆ। ਇਹਦੇ ਵਿੱਚ ਆਪਾਂ ਪਤਾ ਕੀ ਕੁਛ ਪਾਈ? ਇਹਦੇ ਵਿੱਚ ਆਪਾਂ ਗਾਜਰ, ਪਿਆਜ਼, ਟਮਾਟਰ ਤੇ ਬੰਦ ਗੋਭੀ ਆ ਜਿਹੜੀ, ਉਹਨੂੰ ਨਾ ਆਪਾਂ ਕੱਦੂਕਸ਼ ਕਰਕੇ ਤੇ ਇਹਦੇ ਵਿੱਚ ਪਾਇਆ ਤੇ ਨਾਲ ਆਪਾਂ ਇਹਦੇ ਵਿੱਚ ਪਾਇਆ ਲੋ fat ਦਹੀਂ ਪਾਇਆ ਇਹਦੇ ਵਿੱਚ। ਤੇ ਉਹ ਦਹੀਂ ਦੇ ਵਿੱਚ ਨਾ ਕਾਲੀ ਮਿਰਚਾਂ ਪਾ ਕੇ, ਹਲਕਾ ਜਿਹਾ ਨਮਕ ਪਾ ਕੇ ਉਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਿਆ ਸੀਗਾ ਤੇ ਫਿਰ ਸਾਰੇ ਸਲਾਦ ਨੂੰ ਆਪਾਂ ਮਿਕਸ ਕਰਕੇ ਉਹਦੇ ਵਿੱਚ ਦਹੀਂ ਪਾਇਆ। ਤੇ ਮਤਲਬ ਵੀ ਇਹ ਬਹੁਤ ਵਧੀਆ ਯਾਰ। ਇਹਦੇ ਨਾਲ ਕੀ ਆ ਕਿ ਇਹਦੇ ਨਾਲ ਇੱਕ ਤਾਂ ਤੁਹਾਡੀ ਮਤਲਬ ਵੀ ਜਿਹੜੀ ਐਨਰਜੀ ਲੈਵਲ ਆ ਜਿਹੜਾ ਤੁਹਾਡਾ ਹਨਾ, ਉਹ ਬਹੁਤ ਵਧੀਆ ਅਪ ਹੋਏਗਾ ਜੀ, ਨੰਬਰ 1। ਨੰਬਰ 2 ਇਹ ਵੀ ਇਹਦੇ ਨਾਲ ਤੁਹਾਡਾ body weight ਵੀ ਬਹੁਤ ਤੇਜ਼ੀ ਨਾਲ ਘਟਦਾ ਵਾ, ਕਿਉਂਕਿ ਇਹਦੇ ਅੰਦਰ ਦੇਖੋ ਬਹੁਤ ਹੀ ਘੱਟ ਇਹਦੇ ਵਿੱਚ ਮਤਲਬ ਵੀ ਕਾਰਬੋਹਾਈਡਰੇਟ ਵੀ ਨਹੀਂ ਹੈਗੇ, ਫਾਈਬਰ ਹੀ ਆ ਜੇ ਮੰਨ ਕੇ ਚੱਲੀਏ ਨਾ, ਫਾਈਬਰ ਆ ਤੇ fat ਬਿਲਕੁਲ ਵੀ ਨਹੀਂ ਹੈਗੀ ਇਹਦੇ ਵਿੱਚ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਤੁਸੀਂ ਆਹ ਜਿਹੜੀ ਮੀਲ ਆ ਜਿਹੜੀ ਤੁਸੀਂ ਨਾ ਇੱਦਾਂ ਦੀ ਮੀਲ ਤੁਸੀਂ ਦੁਪਹਿਰੇ ਬਣਾ ਕੇ ਜਦੋਂ ਮਰਜ਼ੀ ਦੁਪਹਿਰੇ ਜਾਂ ਫਿਰ ਸ਼ਾਮੀ ਬਣਾ ਕੇ ਤੁਸੀਂ ਖਾ ਸਕਦੇ ਹੋ। ਇਹਦੇ ਨਾਲ ਤੁਹਾਡਾ body weight ਵੀ ਘਟੇਗਾ ਤੇ ਜਿਹੜਾ ਤੁਹਾਡਾ ਐਨਰਜੀ ਲੈਵਲ ਆ ਨਾ ਡਾਊਨ ਨਹੀਂ ਹੋਏਗਾ, ਅਪ ਹੀ ਹੋਏਗਾ ਜੀ। ਸੋ ਆਪਣੀ ਜਿਹੜੀ ਫਸਟ ਮੀਲ ਆ ਇਹ ਆ ਤੇ ਨਾਲ ਜੇ ਹੁਣ ਇਹਦੇ ਆਪਾਂ ਪੀਵਾਂਗੇ ਇੱਕ ਕੱਪ ਗ੍ਰੀਨ ਕੌਫੀ ਦਾ ਪੀਵਾਂਗੇ, ਗ੍ਰੀਨ ਟੀ ਨਹੀਂ, ਬਲੈਕ ਟੀ ਵੀ, ਬਲੈਕ ਕੌਫੀ ਵੀ ਨਹੀਂ, ਗ੍ਰੀਨ ਕੌਫੀ ਪੀਵਾਂਗੇ। ਨਾਲ ਆਪਾਂ ਇਹਦੇ ਇਹ ਸਲਾਦ ਖਾਣ ਤੋਂ ਬਾਅਦ ਗ੍ਰੀਨ ਕੌਫੀ ਪੀਵਾਂਗੇ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਸੈਕਿੰਡ ਮੀਲ ਆ, ਠੀਕ ਆਪਾਂ 2 ਵਜੇ ਆਪਾਂ ਜਿਹੜੀ ਆਪਣੀ ਸੈਕਿੰਡ ਮੀਲ ਆ ਉਹ ਲੰਚ ਦੀ ਉਹ ਕਰਾਂਗੇ ਜੀ। ਸੋ ਦੋਸਤੋ, ਵੀਡੀਓ ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਹਾਂਜੀ ਦੋਸਤੋ, ਦੁਪਹਿਰ ਦੇ 2 ਵੱਜ ਗਏ ਤੇ ਆਪਣੇ ਲੰਚ ਦਾ ਟਾਈਮ ਹੋ ਗਿਆ ਜੀ। ਸੋ ਹੁਣ ਆਪਾਂ ਲੰਚ ਦੇ ਵਿੱਚ ਕੀ ਲਿਆ ਜੀ? ਇੱਕ ਪਲੇਟ ਹਰ ਰੋਜ਼ ਦੀ ਤਰ੍ਹਾਂ ਆਪਾਂ ਸੈਲਡ ਦੀ ਲਈ ਆ। ਸਲਾਦ ਦੇ ਵਿੱਚ ਆਪਾਂ ਇੱਕ ਟਮਾਟਰ ਲਿਆ ਤੇ ਹਾਫ ਆਪਾਂ ਗਾਜਰ ਲਈ ਆ ਤੇ ਦੋ ਛੋਟੇ ਜਿਹੇ ਪੀਸ ਆਪਾਂ ਚੁਕੰਦਰ ਦੇ ਲਏ ਆ ਜੀ ਤੇ ਇੱਕ ਆਪਾਂ ਨਿੰਬੂ ਲਿਆ ਵਾ ਤੇ ਨਾਲ ਆਪਾਂ ਇੱਕ ਖੀਰਾ ਲਿਆ ਵਾ ਜੀ। ਇਹਦਾ ਆਪਣਾ ਹੋ ਗਿਆ ਸਲਾਦ ਜੀ। ਤੇ ਨਾਲ ਆਪਾਂ ਅੱਜ ਲਿਆ, ਅੱਜ ਆਪਾਂ ਆਂਡੇ ਨਹੀਂ ਲਏ ਹੈਗੇ, ਅੱਜ ਆਪਾਂ ਲਿਆ ਵਾ 100 ਗ੍ਰਾਮ ਪਨੀਰ ਆ ਜੀ ਆਪਣਾ, 100 ਗ੍ਰਾਮ ਪਨੀਰ ਹੈ ਜੀ ਇਹ। ਤੇ ਨਾਲ ਇੱਕ ਕੌਲੀ ਆਪਾਂ ਦਾਲ ਦੀ ਲਈ ਹੈ ਜੀ, ਇਹ ਬਿਨਾਂ ਤੜਕੇ ਤੋਂ ਆਪਾਂ ਦਾਲ ਬਣਾਈ ਹੈ ਜੀ, ਦਾਲ ਹੋ ਗਈ ਤੇ 100 ਗ੍ਰਾਮ ਪਨੀਰ ਹੋ ਗਿਆ ਜੀ ਤੇ ਇੱਕ ਪਲੇਟ ਜਿਹੜੀ ਇਹ ਸੈਲਡ ਦੀ ਹੋ ਗਈ ਹੈ ਜੀ। ਤੇ ਜਿਹੜਾ ਨਿੰਬੂ ਆਪਾਂ ਦਾਲ ਦੇ ਵਿੱਚ ਵੀ ਪਾ ਲੈਣਾ ਤੇ ਆਪਾਂ ਸਲਾਦ ਦੇ ਉੱਪਰ ਵੀ ਇਹਨੂੰ ਨਿੰਬੂ ਨੂੰ ਆਪਾਂ ਪਾ ਲਾਂਗੇ ਜੀ। ਤੇ ਇਹ ਸਾਰਾ ਲੰਚ ਕਰਨ ਤੋਂ ਬਾਅਦ ਨਾਲ ਆਪਾਂ ਇੱਕ ਕੱਪ ਪੀਵਾਂਗੇ ਕੌਫੀ ਦਾ।
ਇੱਕ ਕੱਪ ਜਿਹੜਾ ਆਪਾਂ ਕੌਫੀ ਪੀਣੀ ਆ, ਉਹ ਗ੍ਰੀਨ ਕੌਫੀ ਹੋਏਗੀ ਜੀ। ਤੇ ਲੰਚ ਕਰਕੇ ਫਿਰ ਆਪਾਂ ਥੋੜ੍ਹੀ ਦੇਰ ਕਰਾਂਗੇ ਰੈਸਟ ਤੇ ਸ਼ਾਮੀ 4 ਵਜੇ ਜਾਵਾਂਗੇ ਗਰਾਊਂਡ ਦੇ ਵਿੱਚ, ਜੋ ਅਗਲੀ ਅਪਡੇਟ ਹੋਏਗੀ ਸੋ ਉਹ ਮੈਂ ਤੁਹਾਨੂੰ ਬਲੌਗ ਦੇ ਵਿੱਚ ਦਿੰਦਾ ਰਵਾਂਗਾ ਜੀ। ਸੋ ਅੱਜ ਹੈਗੀਆਂ ਨੇ ਸਾਡੀਆਂ ਫਾਈਟਾਂ ਤੇ ਉੱਦਾਂ ਅਸੀਂ 5 ਵਜੇ ਜਾਂਦੇ ਹਾਂ, ਅੱਜ ਮੰਗਲਵਾਰ ਹੈਗਾ ਵਾ ਤੇ ਅੱਜ ਅਸੀਂ 4 ਵਜੇ ਗਰਾਊਂਡ ਦੇ ਵਿੱਚ ਜਾਣਾ ਵਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਜੋ ਅਗਲੀ ਅਪਡੇਟ ਹੋਊਗੀ ਤੁਹਾਨੂੰ ਬਲੌਗ ਦੇ ਵਿੱਚ ਦਿੰਦਾ ਰਵਾਂਗਾ।
ਸੋ ਹਾਂਜੀ ਦੋਸਤੋ, ਗੁੱਡ ਈਵਨਿੰਗ ਜੀ। ਸੋ ਆਪਾਂ ਅੱਜ ਗਰਾਊਂਡ ਦੇ ਵਿੱਚ ਆ ਗਏ ਆ ਤੇ ਅੱਜ ਸਾਨੂੰ ਕੋਚ ਸਾਹਿਬ ਨੇ 4 ਵਜੇ ਹੀ ਬੁਲਾ ਲਿਆ ਤੇ ਕਹਿੰਦੇ ਅੱਜ ਸਪੇਰਿੰਗ ਲਾਉਣੀ ਆ, ਮੰਗਲਵਾਰ ਹੈਗਾ ਵਾ। ਤੇ ਉੱਦਾਂ ਸਾਡਾ 4:30 ਵਜੇ ਦਾ ਟਾਈਮ ਆ, 4:30 ਵਜੇ ਆ ਕੇ ਪ੍ਰੈਕਟਿਸ ਕਰ ਦਿੰਦੇ ਆ ਤੇ ਕੋਚ ਸਾਹਿਬ ਨੇ ਅੱਜ 4 ਵਜੇ ਬੁਲਾ ਲਿਆ, ਹਨਾ ਲੱਕੀ?
ਹਾਂਜੀ ਹਾਂਜੀ ਹਾਂਜੀ।
ਤੇ ਕਹਿੰਦਾ ਅੱਜ ਸਪੇਰਿੰਗ ਲਾਉਣੀ ਆ। ਤੇ ਹੁਣ ਮੇਰਾ ਪਹਿਲਾ ਹੀ ਪੇਅਰ ਆ ਸਪੇਰਿੰਗ ਦਾ ਤੇ ਲੱਕੀ ਦਾ ਮੋਢਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਪ੍ਰੈਕਟਿਸ ਦੇ ਵਿੱਚ, ਥੋੜ੍ਹੀ ਜਿਹੀ ਇੰਜਰਡ ਹੋ ਗਿਆ ਇਹ। ਇਹਨੂੰ ਮੈਂ ਕਿਹਾ ਵੀ ਅੱਜ ਤੂੰ ਰੈਸਟ ਕਰ ਨਾ ਕਰ, ਕਿਉਂਕਿ ਕੰਪੀਟੀਸ਼ਨ ਸਿਰ ਦੇ ਉੱਤੇ ਆ, ਜੇ ਇਹਨੇ ਜ਼ੋਰ ਲਾ ਲਿਆ ਤੇ ਫਿਰ ਥੋੜ੍ਹਾ ਜਿਹਾ ਹੋਰ ਦਿੱਕਤ ਹੋ ਜਾਣੀ ਆ। ਤੇ ਇਹਨੇ ਕੋਚ ਸਾਹਿਬ ਨੂੰ ਪੁੱਛਿਆ, ਕੋਚ ਸਾਹਿਬ ਕੀ ਕਹਿੰਦੇ?
ਕਹਿੰਦੇ ਲਾ ਲਾ ਲੈਫਟ ਲੈਫਟ ਨੂੰ।
ਲੈਫਟ ਲੈਫਟ ਨਾਲ ਚੱਲਾ, ਲੈਫਟ ਲੈਫਟ ਗੰਡਾਸਾ ਚੱਲਣ ਦੇ।
ਆਹ।
ਫਿਰ ਤੂੰ ਅੱਛਾ ਕਿਹਾ ਦੇਖਦੇ ਆ।
ਮੈਂ ਕਿਹਾ ਚਲੋ ਦੇਖਦੇ ਆ।
ਸੋ ਸਾਡੇ ਕੋਚ ਸਾਹਿਬ ਦੀ ਇਹ ਬੜੀ ਖਾਸੀਅਤ ਆ, ਕੋਚ ਸਾਹਿਬ ਕਹਿੰਦੇ ਨਹੀਂ ਵੀ ਜੇ ਗਰਾਊਂਡ 'ਚ ਆਇਆ ਕੁਛ ਨਾ ਕੁਛ ਜ਼ਰੂਰ ਕਰੋ, ਹਾਂ ਕਰਕੇ ਜਾਣਾ, ਖਾਲੀ ਹੱਥ ਨਹੀਂ ਜਾਣਾ।
ਕਰਕੇ ਜਾਣਾ।
ਸੋ ਹੁਣ ਆਪਾਂ ਵਾਰਮ ਅਪ ਹੋਣ ਲੱਗਿਆ। ਅੱਜ ਕੋਚ ਸਾਹਿਬ ਨੇ ਰੱਸੀ ਲਿਆਂਦੀ ਆ, ਰਿੰਗ ਤੇ ਰੱਸੀ ਬੰਨ੍ਹ ਕੇ 3-4 ਪੇਅਰ ਉੱਪਰ ਚੜ੍ਹਨਗੇ। ਸੋ ਦੇਖਦੇ ਹਾਂ ਅੱਜ ਕੀ ਬਣਦਾ ਵਾ, ਹਨਾ। ਸਵੇਰੇ ਸਰੀਰ ਉਹਦਾ ਠੀਕ ਆ, ਲੱਤਾਂ ਬਹੁਤ ਦੁਖਦੀਆਂ ਪਈਆਂ ਸਵੇਰੇ ਜਿੰਮ ਦੇ ਵਿੱਚ, ਤੁਹਾਨੂੰ ਪਤਾ ਹੀ ਆ ਲੱਤਾਂ ਲਾਈਆਂ ਮੈਂ ਅੱਜ ਮੈਂ। ਤੇ ਬਾਕੀ ਦੇਖਦੇ ਹਾਂ, ਰੈਸਟ ਵੀ ਨਹੀਂ ਹੋਈ ਹੈਗੀ ਅੱਜ, ਘਰ ਦੇ ਕੰਮ ਲਟਰਮ ਪਟਰਮ ਹੋਰ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਮੈਂ ਵਾਰਮ ਅਪ ਕਰਕੇ ਗਲਵਜ਼ ਗਲੂਵਜ਼ ਪਾ ਕੇ ਉੱਪਰ ਜਾਵਾਂਗਾ ਤੇ ਫਾਈਟਾਂ ਦੇ ਛੋਟੇ ਛੋਟੇ ਕਲਿੱਪ ਤੁਹਾਨੂੰ ਮੈਂ ਦਿਖਾਉਂਦਾ ਰਵਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਆਪਾਂ ਫਾਈਟ ਲਾਉਣ ਲਈ ਤਿਆਰ ਹੋ ਗਏ ਹਾਂ। ਆਪਾਂ ਬੈਂਡਜਾਂ ਬੰਨ੍ਹ ਲਈਆਂ, ਗਮ ਸ਼ੀਟ ਆਪਾਂ ਮੂੰਹ 'ਚ ਪਾਉਣ ਲੱਗੇ ਹਾਂ ਹੁਣ। ਤੇ ਗਮ ਸ਼ੀਟ ਵੀ ਰੈਡੀ ਕਰ ਲਈ ਆ ਤੇ ਬੈਂਡਜ ਆਪਾਂ ਪਾ ਲਈਆਂ, ਗਲਵਜ਼ ਹੁਣ ਪਾਉਣ ਲੱਗੇ ਆ ਆਪਾਂ। ਤੇ ਵਾਰਮ ਆਪਾਂ ਕਰ ਲਿਆ ਵਾ ਤੇ ਗਲਵਜ਼ ਆਪਣੇ ਰੈਡੀ ਆ। ਹੁਣ ਬਸ ਗਲਵਜ਼ ਪਾ ਕੇ ਆਪਾਂ ਰਿੰਗ ਤੇ ਚੜ੍ਹ ਜਾਣਾ। 5 ਜਾਂ 6 ਰਾਊਂਡ ਹੋਣਗੇ, ਹਲਕੇ ਹਲਕੇ ਜਿਹੇ 5-6 ਰਾਊਂਡ ਲਾ ਕੇ ਫਿਰ ਆਪਾਂ ਉਸ ਤੋਂ ਬਾਅਦ ਪੰਚਿੰਗ ਬੈਗ ਜਾਂ ਸ਼ੈਡੋ ਸ਼ੂਡੋ, ਫਿਰ ਸਕਿਪਿੰਗ ਸਕੂਪਿੰਗ ਦੇਖਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
50% ਹਿੱਟ ਦਾ ਟੱਚ ਕਰੋ। ਹੋਰ ਕਿੰਨੇ ਮੈਂ ਤੁਹਾਡੇ?
ਸੋ ਹਾਂਜੀ ਦੋਸਤੋ, ਜਿਹੜੇ ਮੇਰੇ ਸਪੇਰਿੰਗ ਦੇ ਰਾਊਂਡ ਸੀ ਨਾ, ਉਹ ਖਤਮ ਹੋ ਗਏ, ਸਾਡੀ ਫਾਈਟ ਖਤਮ ਹੋ ਗਈ ਆ। 6 ਰਾਊਂਡ ਲੱਗੇ, 4 ਮੇਰੇ ਇੱਕ ਵੀਰ ਨਾਲ ਲੱਗੇ, 2 ਮੇਰੇ ਕੁੜੀਆਂ ਨਾਲ ਰਾਊਂਡ ਲੱਗੇ। ਅੱਜ ਸਰੀਰ ਨਾ ਚੱਲਿਆ ਨਹੀਂ ਹੈਗਾ, ਸਰੀਰ ਬਹੁਤ ਹੀ ਜ਼ਿਆਦਾ ਟਾਈਟ ਪਿਆ ਸੀ। ਜਿੰਨੀ ਵਧੀਆ ਗੇਮ ਹੈਗੀ ਉਹਨਾਂ ਵਧੀਆ ਖੇਡਿਆ ਨਹੀਂ ਹੈਗਾ ਮੈਂ। ਸੋ body ਬਹੁਤ ਜ਼ਿਆਦਾ ਟਾਈਟ ਹੋ ਗਈ, ਸ਼ੋਲਡਰ ਬਹੁਤ ਹੀ ਜ਼ਿਆਦਾ ਟਾਈਟ ਹੋ ਗਏ ਸੀ, ਮੁੱਕਾ ਮਾਰਨ ਨੂੰ ਜੀਅ ਨਹੀਂ ਕਰਦਾ ਪਿਆ ਸੀ। ਇੰਨੀ ਗਰਮੀ ਯਾਰ, ਉੱਪਰੋਂ ਸਾਹ ਨਹੀਂ ਆਉਂਦਾ ਪਿਆ ਸੀ। ਇੱਕ ਰੱਸੀ ਬੰਨ੍ਹੇਗੀ ਨਾ ਬੰਦਾ ਜ਼ਿਆਦਾ ਭੱਜ ਸਕਦਾ, ਜ਼ਿਆਦਾ ਹੈੱਡ ਮੂਵਮੈਂਟ ਵੀ ਨਹੀਂ ਹੋ ਰਹੀ ਸੀਗੀ, ਨਾ ਪੰਚ ਨਿਕਲਦੇ ਪਏ ਸੀ, ਨਾ ਫੁੱਟ ਵਰਕ ਹੋ ਰਿਹਾ ਸੀ, ਕੁਛ ਵੀ ਨਹੀਂ ਹੋ ਰਿਹਾ ਸੀ। ਅੱਜ ਤਾਂ ਯਾਨੀ ਕਿ ਯਾਰ ਕੁੱਟ ਖਾਧੀ ਮੈਂ, ਚੰਗੀ ਕੁੱਟ ਖਾਧੀ, ਸਵਾਦ ਆ ਗਿਆ ਕੁੱਟ ਖਾ ਕੇ ਵੀ। ਮੁੱਕਾ ਮਾਰਨ ਨੂੰ ਦਿਲ ਹੀ ਨਹੀਂ ਕਰਦਾ ਸੀ, ਬਹੁਤ ਜ਼ਿਆਦਾ ਗਰਮੀ ਸੀ। ਸੋ ਆਪਾਂ ਹੁਣ ਫਾਈਟ ਆ ਜਿਹੜੀ ਆਪਣੀ ਇੱਥੇ ਖਤਮ ਹੋ ਗਈ ਆ। ਹੁਣ ਆਪਾਂ ਲਾਵਾਂਗੇ 3-3 ਮਿੰਟ ਦੇ 4 ਰਾਊਂਡ ਪੰਚਿੰਗ ਬੈਗ ਲਾਵਾਂਗੇ, ਉਹ ਵੀ ਆਰਾਮ ਨਾਲ ਲਾਣੇ ਆ। ਤੇ ਉਸ ਤੋਂ ਬਾਅਦ ਹਲਕੀ ਜਿਹੀ ਮੈਂ ਸ਼ੈਡੋ ਬਾਕਸਿੰਗ ਕਰੂੰਗਾ, ਉਸ ਤੋਂ ਬਾਅਦ ਸਕੀਪਿੰਗ ਦੇਖੂੰਗਾ ਰੋਪ ਕਰਨੀ ਕਿ ਨਹੀਂ ਕਰਨੀ, body ਜੇ ਅਲਾਉ ਕਰੂਗੀ। ਸੋ ਦੋਸਤੋ, ਆਪਾਂ ਹੁਣ ਇੱਥੇ ਬਲੌਗ ਖਤਮ ਕਰਦੇ ਹਾਂ। ਸੋ ਦੋਸਤੋ, ਹੁਣ ਮੈਂ ਚੱਲਿਆ ਪੰਚਿੰਗ ਬੈਗ ਕਰਨ, ਫਿਰ ਉਸ ਤੋਂ ਬਾਅਦ ਜੋ ਵੀ ਅਗਲੀ ਅਪਡੇਟ ਹੋਊਗੀ ਉਹ ਤੁਹਾਨੂੰ ਮੈਂ ਦੱਸਦਾ ਰਹਾਂਗਾ ਜੀ।
ਸੋ ਹਾਂਜੀ ਦੋਸਤੋ, ਆਪਣੇ ਜਿਹੜੇ ਪੰਚਿੰਗ ਬੈਗ ਸੀ ਨਾ, ਆਪਾਂ 4 ਰਾਉਂਡ ਕਰ ਲਏ ਯਾਰ, ਜਾਨ ਨਿਕਲ ਗਈ ਰਾਤ ਦਾ ਯਾਰ, ਮਰਨ ਵਾਲਾ ਕੰਮ ਹੋ ਗਿਆ ਅੱਜ ਤਾਂ। ਇੰਨੀ ਗਰਮੀ ਯਾਰ, ਉੱਤੋਂ ਇੱਕ ਸਪੇਰਿੰਗ 'ਚ ਇੰਨੀ ਕੁੱਟ ਪਈ, ਇੰਨੀ ਕੁੱਟ ਪਈ, ਬੜੇ ਮੁੱਕੇ ਖਾਧੇ ਅੱਜ। ਸਰੀਰ ਇੰਨਾ ਜ਼ਿਆਦਾ ਟਾਈਟ ਪਿਆ, ਬਹੁਤ ਹੀ ਜ਼ਿਆਦਾ ਟਾਈਟ ਪਿਆ ਵਾ ਯਾਰ। ਬਸ ਹੁਣ ਤਾਂ ਐਂ ਕਰਦਾ ਵੀ ਸੋ ਜਾ ਬਸ ਯਾਰ, ਸਾਲਾ ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਇੱਕ ਆਹ ਕੁੜੀ ਆ ਗਈ ਆ ਛੋਟੀ ਜੀ, ਇਹਨੇ ਮੈਨੂੰ ਬੜਾ ਕੁੱਟਿਆ। ਆ ਉਰੇ ਆਏ ਇਹ ਸ਼ਵਿੰਦਰ, ਉਰੇ ਆ। ਆਹ ਕੁੜੀ ਨੇ ਬੜਾ ਕੁੱਟਿਆ ਮੈਨੂੰ, ਇਹਨੇ ਮਾਰ ਮਾਰ ਮੇਰੇ ਨਾਲ ਧੂੰਆਂ ਕੱਢਤਾ ਇਹਨੇ ਅੱਖਾਂ ਚੋਂ। ਆਹ ਬਲੋਗ ਦੇ ਵਿੱਚ ਆਹ ਕੁੜੀ ਸੀਗੀ ਜਿਹਨੇ ਮੈਨੂੰ ਇੰਨਾ ਕੁੱਟਿਆ। ਇਹਨੇ ਆਹ ਦੰਦ ਤਾਂ ਦੇਖ ਲੈ ਕਿੰਨੇ ਸੋਹਣੇ ਦੰਦ ਆ, ਅਮਰੀਕਾ ਤੋਂ ਮੰਗਾਏ ਆ। ਇਹਨੇ ਬੜਾ ਕੁੱਟਿਆ ਮੈਨੂੰ, ਇੱਥੇ ਮਾਰੇ ਮੇਰੇ ਜਬਾੜੇ ਦਾ, ਦੇਖ ਮੇਰੇ ਬੁੱਲ ਵੀ ਪਾੜਦਾ। ਬਹੁਤ ਤਕੜੀ ਆ ਕੁੜੀ ਇਹ, ਇੰਟਰਨੈਸ਼ਨਲ ਪਲੇਅਰ ਆ ਇਹ। ਇਹਨੇ ਬਹੁਤ ਕੁੱਟਿਆ ਮੈਨੂੰ, ਮੇਰਾ ਤਾਂ ਸਰੀਰ ਨਹੀਂ ਯਾਰ ਚੱਲਿਆ, ਸੱਚੀ ਕਹਿ ਰਿਹਾ। ਪਤਾ ਕੀ ਯਾਰ, ਅੱਜ ਨਾ ਰੈਸਟ ਵੀ ਨਹੀਂ ਹੈਗੀ, ਤੁਹਾਡੇ ਸਾਹਮਣੇ ਸਾਰਾ ਦਿਨ ਮੈਂ ਭੱਜ ਦੌੜ ਕਰਦਾ ਰਿਹਾ ਅੱਜ। ਸੋ ਬੈਗ ਕਰ ਲਏ, ਸਪੇਰਿੰਗ ਲੱਗ ਗਈ। ਹੁਣ ਮੈਂ ਛੋਟੇ ਛੋਟੇ 2-2 ਮਿੰਟ ਦੇ ਨਾ ਜਾਂ 3-3 ਮਿੰਟ ਦੇ 2 ਰਾਉਂਡ ਸ਼ੇਡੋ ਬਾਕਸਿੰਗ ਕਰੂੰਗਾ ਤੇ ਉਸ ਤੋਂ ਬਾਅਦ ਫਿਰ ਮੈਂ ਇਹ ਰੱਸੀ ਟੱਪੂੰਗਾ 15-20 ਮਿੰਟ ਬਾਅਦ, ਉਸ ਤੋਂ ਬਾਅਦ ਫਿਰ ਕਰੂੰਗਾ ਕੰਪਲੀਟ ਰੈਸਟ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਕੋਚ ਸਾਹਿਬ ਸਾਡੇ ਤੱਤੇ ਹੋਈ ਜਾਂਦੇ, ਕੋਚ ਸਾਹਿਬ ਕਹਿੰਦੇ ਵੀ ਚੱਲ workout ਕਰ। ਸੋ ਹਾਂਜੀ ਦੋਸਤੋ, ਆਪਣਾ ਅੱਜ ਦਾ ਸ਼ਾਮ ਦਾ workout ਆ ਨਾ ਜਿਹੜਾ ਖਤਮ ਹੋ ਗਿਆ ਤੇ ਆਪਾਂ ਪਹਿਲਾਂ ਆ ਕੇ ਪਹਿਲਾਂ ਸਪੇਰਿੰਗ ਲੱਗੀ, ਪਹਿਲਾਂ ਪੈਰੀ ਸਾਡਾ ਸੀਗਾ ਤੇ ਪਹਿਲਾਂ ਆ ਕੇ ਆਪਾਂ ਵਾਰਮ ਅਪ ਕੀਤਾ। ਵਾਰਮ ਅਪ ਤੋਂ ਬਾਅਦ ਆਪਣੇ 6 ਰਾਉਂਡ ਸੀਗੇ ਜਿਹੜੇ ਮੈਂ ਤੁਹਾਨੂੰ ਦਿਖਾਏ ਆ ਨਾ, ਉਹ 6 ਰਾਉਂਡ ਸਪੇਰਿੰਗ ਲੱਗੀ, ਬਹੁਤ ਜ਼ਿਆਦਾ ਜ਼ੋਰ ਲੱਗ ਗਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ 4 ਰਾਉਂਡ ਕੀਤੇ ਪੰਚਿੰਗ ਬੈਗ। ਪੰਚਿੰਗ ਬੈਗ ਕਰਨ ਤੋਂ ਬਾਅਦ ਫਿਰ ਲਾਏ ਮੈਂ 2-2 ਮਿੰਟ ਦੇ 3 ਰਾਉਂਡ ਮੈਂ ਸ਼ੈਡੋ ਬਾਕਸਿੰਗ ਕੀਤੀ। ਸ਼ੈਡੋ ਬਾਕਸਿੰਗ ਕਰਕੇ ਫਿਰ ਉਸ ਤੋਂ ਬਾਅਦ ਮੈਂ ਲਗਾਤਾਰ 10 ਮਿੰਟ ਸਕੀਪਿੰਗ ਰੋਪ ਕੀਤੀ। ਉਸ ਤੋਂ ਬਾਅਦ ਮੈਂ ਹਲਕਾ ਜਿਹਾ ਕੂਲ ਡਾਊਨ ਕੀਤਾ ਤੇ ਮੈਂ ਕੋਚ ਸਾਹਿਬ ਨੂੰ ਪੁੱਛ ਲਿਆ, ਮੈਂ ਕੋਚ ਸਾਹਿਬ ਮੈਂ ਜਾਵਾਂ ਜੀ? ਤੇ ਮੈਂ ਕਿਹਾ ਮੈਂ ਥੱਕ ਬਹੁਤ ਜ਼ਿਆਦਾ ਗਿਆ ਕੋਚ ਸਾਹਿਬ, ਨੀਂਦ ਆਉਂਦੀ ਪਈ ਹੈ, ਯਾਨੀ ਕਿ ਯਾਰ ਸਰੀਰ ਬਹੁਤ ਜ਼ਿਆਦਾ ਥੱਕਿਆ ਪਿਆ ਤੇ ਉੱਪਰ ਬੂਟ ਵੀ ਪਸੀਨੇ ਨਾਲ ਨਾ ਗਿੱਲੇ ਹੋ ਗਏ, ਤੁਸੀਂ ਦੇਖ ਸਕਦੇ ਹੋ ਬੂਟ ਵੀ ਮੇਰੇ ਸਾਰੇ ਗਿੱਲੇ ਹੋ ਗਏ ਆ। ਤੇ ਹੁਣ ਮੇਰਾ ਦਿਲ ਕਰਦਾ ਵੀ ਘਰੇ ਜਾ ਕੇ ਨਾ ਨਹਾ ਕੇ ਬਸ 2 ਕੁ ਘੰਟੇ ਸੋਵਾਂ ਯਾਰ, ਬਹੁਤ ਜ਼ਿਆਦਾ ਥੱਕਿਆ ਹੋਇਆ, ਜ਼ੋਰ ਬਹੁਤ ਜ਼ਿਆਦਾ ਲੱਗ ਗਿਆ। ਸੋ ਜਿਹੜਾ ਆਪਣਾ workout ਸੀਗਾ ਸਾਰਾ ਆਪਾਂ ਖਤਮ ਕਰ ਲਿਆ ਤੇ ਕੋਚ ਸਾਹਿਬ ਕਹਿੰਦੇ ਚੱਲ ਕੋਈ ਗੱਲ ਨਹੀਂ, ਤੂੰ ਚੱਲ ਜਾ ਜੇ ਜਾਣਾ ਤਾਂ। ਤੇ ਹੁਣ ਮੈਂ ਪੁੱਛ ਕੇ ਕੋਚ ਸਾਹਿਬ ਨੂੰ ਤੇ ਹੁਣ ਮੈਂ ਘਰ ਚੱਲਾਂ ਵਾਂ। ਹੁਣ ਘਰੇ ਜਾ ਕੇ ਮੈਂ ਨਹਾਵਾਂਗਾ, ਨਹਾ ਕੇ ਘੰਟਾ ਕੁ ਕਰਾਂਗਾ ਰੈਸਟ। ਪਹਿਲਾਂ ਪ੍ਰੋਟੀਨ ਪੀਵਾਂਗਾ ਜਾ ਕੇ ਘਰੇ ਤੇ ਫਿਰ ਘੰਟਾ ਕੁ ਕਰਾਂਗਾ ਰੈਸਟ। ਰੈਸਟ ਕਰਕੇ ਫਿਰ ਰਾਤ ਨੂੰ ਕਰਾਂਗੇ ਡਿਨਰ। ਡਿਨਰ ਦੇ ਵਿੱਚ ਦੇਖਦੇ ਹਾਂ ਅੱਜ ਕੀ ਕਰਨਾ ਵਾ। ਜੋ ਲੰਚ ਦੇ ਵਿੱਚ ਸੀਗਾ ਉਹੀ ਸ਼ਾਇਦ ਆਪਾਂ ਰਿਪੀਟ ਕਰਾਂਗੇ ਡਿਨਰ ਦੇ ਵਿੱਚ। ਸੋ ਫਿਰ ਬਲੌਗ ਆਪਾਂ ਖਤਮ ਕਰਾਂਗੇ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਅਗਰ ਕੋਈ ਵੀ ਅਪਡੇਟ ਹੋਈ ਤਾਂ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿੰਦਾ ਰਵਾਂਗਾ। ਸੋ ਦੋਸਤੋ, ਹੁਣ ਚੱਲੇ ਆਪਾਂ ਘਰੇ ਤੇ ਰਾਤ ਨੂੰ ਆਪਾਂ ਡਿਨਰ ਤੇ ਮਿਲਦੇ ਹਾਂ ਜੀ। ਸੋ ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਦਿੰਦੀ ਆ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
ਸੋ ਹਾਂਜੀ ਦੋਸਤੋ, ਆਪਣੇ ਡਿਨਰ ਦਾ ਟਾਈਮ ਹੋ ਗਿਆ ਤੇ ਆਪਾਂ ਸ਼ਾਮ ਦਾ ਅੱਜ workout ਕਰਕੇ ਆਪਾਂ ਘਰੇ ਆ ਗਏ ਸੀਗੇ। ਘਰੇ ਆ ਕੇ ਆਪਾਂ ਵੇ ਆਈਸੋਲੇਟ ਪ੍ਰੋਟੀਨ ਲਿਆ ਤੇ ਨਾਲ ਆਪਾਂ ਇੱਕ ਐਪਲ ਖਾਧਾ ਸੀਗਾ। ਤੇ ਹੁਣ ਠੀਕ
9 ਵੱਜ ਗਏ ਆ ਤੇ ਹੁਣ ਆਪਾਂ ਡਿਨਰ ਦਾ ਆਪਣਾ ਟਾਈਮ ਹੋ ਗਿਆ। ਡਿਨਰ ਦੇ ਵਿੱਚ ਆਪਾਂ ਕੀ ਕੁਛ ਲਿਆ? ਜੋ ਆਪਾਂ ਲੰਚ ਦੇ ਵਿੱਚ ਲਿਆ ਸੀ, ਆਪਾਂ ਉਹੀ ਚੀਜ਼ ਦੁਬਾਰਾ ਆਪਾਂ ਰਿਪੀਟ ਕੀਤੀ ਹੈ। ਇੱਕ ਵਾਰੀ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ। ਇੱਕ ਪਲੇਟ ਆਪਾਂ ਸਲਾਦ ਦੀ ਐਡ ਕੀਤੀ ਹੈ ਜੀ। ਸਲਾਦ ਦੇ ਵਿੱਚ ਆਪਾਂ ਪਿਆਜ਼ ਲਿਆ ਵਾ, ਦੋ ਛੋਟੇ ਜਿਹੇ ਪੀਸ ਚੁਕੰਦਰ ਦੇ ਲਏ ਆ ਤੇ ਨਾਲ ਆਪਾਂ ਇੱਕ ਖੀਰਾ ਲਿਆ ਵਾ ਤੇ ਛੋਟੀ ਜਿਹੀ ਆਪਾਂ ਗਾਜਰ ਲਈ ਹੈ ਜੀ। ਇਹ ਤਾਂ ਹੋ ਗਿਆ ਆਪਣਾ ਸਲਾਦ ਹੋ ਗਿਆ ਜੀ। ਤੇ ਨਾਲ ਆਪਾਂ ਲਿਆ ਵਾ ਜੀ ਇਹਦੇ 150 ਗ੍ਰਾਮ ਪਨੀਰ ਲਿਆ ਜੀ। 150 ਗ੍ਰਾਮ ਆਪਾਂ ਪਨੀਰ ਲਿਆ ਵਾ ਤੇ ਨਾਲ ਇੱਕ ਕੌਲੀ ਆਪਾਂ ਦਾਲ ਦੀ ਲਈ ਹੈ ਜੀ। ਇਹ ਜਿਹੜੀ ਦਾਲ ਆ ਇਹ ਬਿਨਾਂ ਤੜਕੇ ਤੋਂ ਬਣਾਈ ਆ, ਇਹ ਤੜਕਾ ਨਹੀਂ ਲਾਇਆ ਹੈਗਾ। ਤੇ ਇੱਕ ਕੌਲੀ ਦਾਲ ਦੀ ਲਈ ਆਪਾਂ ਤੇ 150 ਗ੍ਰਾਮ ਪਨੀਰ ਆ ਤੇ ਨਾਲ ਆਪਾਂ ਇੱਕ ਪਲੇਟ ਸਲਾਦ ਦੀ ਐਡ ਕੀਤੀ ਹੈ ਜੀ ਆਪਾਂ। ਇਹ ਆਪਣਾ ਅੱਜ ਡਿਨਰ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਨਾ, ਕੋਈ ਵੀ ਮੀਲ ਖਾਂਦੇ ਹੋ ਤਾਂ ਉਹਦੇ ਵਿੱਚ ਸਲਾਦ ਆ ਜਿਹੜਾ ਉਹਨੂੰ ਜ਼ਰੂਰ ਐਡ ਕਰਿਆ ਕਰੋ, ਕਿਉਂਕਿ ਸਲਾਦ ਦੇ ਵਿੱਚ ਨਾ ਦੇਖੋ, ਸਲਾਦ ਦੇ ਵਿੱਚ 0 calories ਹੁੰਦੀਆਂ ਨੇ। ਇਹਦੇ ਵਿੱਚ ਜਿਹੜਾ ਫਾਈਬਰ ਹੁੰਦਾ ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਜੋ ਤੁਹਾਡੀ ਮਤਲਬ ਵੀ body ਦਾ weight ਘਟਾਉਣ ਦੇ ਵਿੱਚ ਤੁਹਾਡੀ ਮਦਦ ਤਾਂ ਕਰਦਾ ਹੀ ਕਰਦਾ ਵਾ, ਉਹਦੇ ਨਾਲ ਇਹ ਹੈ ਕਿ ਮਤਲਬ ਤੁਹਾਨੂੰ ਬਿਮਾਰੀਆਂ ਤੋਂ ਵੀ ਬਹੁਤ ਬਚਾਉਂਦਾ ਵਾ। ਸੋ ਇਸ ਕਰਕੇ ਨਾ ਸਲਾਦ ਨੂੰ ਹਰ ਟਾਈਮ ਜਦੋਂ ਵੀ ਤੁਸੀਂ ਕੁਝ ਖਾਂਦੇ ਹੋ ਤਾਂ ਸਲਾਦ ਨੂੰ ਜ਼ਰੂਰ ਐਡ ਕਰਿਆ ਕਰੋ। ਸੋ ਦੋਸਤੋ, ਇਹ ਆਪਣੀ ਡਿਨਰ ਦੀ ਮੀਲ ਆ ਜੀ। ਸੋ ਹੁਣ ਆਪਾਂ ਡਿਨਰ ਕਰਕੇ ਤੇ ਥੋੜ੍ਹੇ ਬਹੁਤੇ ਆਪਾਂ ਕੰਮ ਕਰਾਂਗੇ ਤੇ ਫਿਰ ਆਪਾਂ ਸੋਵਾਂਗੇ ਤੇ ਸਵੇਰੇ ਮਿਲਾਂਗੇ ਆਪਾਂ ਨਵੇਂ ਦਿਨ ਦੇ ਨਾਲ ਤੇ ਨਵੇਂ ਵਲੋਗ ਦੇ ਨਾਲ। ਸੋ ਦੋਸਤੋ, ਤੁਹਾਨੂੰ ਅੱਜ ਦਾ ਸਾਡਾ ਵਲੋਗ ਆ ਜਿਹੜਾ ਇਹ ਵਧੀਆ ਲੱਗਿਆ ਹੋਵੇਗਾ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।